ਸ੍ਰੀਕਾਲ ਆਦਾਬ ਜਿਵੇਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਭਾਰਤ ਸਰਕਾਰ ਮਿਨਿਸਟਰੀ ਆਫ ਹੋਮ ਦੀ ਤਰਫੋਂ ਜਿਹੜੇ ਹੈਗੇ ਆ ਆਦੇਸ਼ ਹੋਏ ਨੇ ਕਾਫੀ ਸਾਰੇ ਜ਼ਿਲ੍ਹੇ ਨੂੰ ਜਿਹਦੇ ਵਿੱਚ ਜ਼ਿਲ੍ਹਾ ਪਟੰਡਾ ਵੀ ਹੈ ਕਿ ਆਪਾਂ ਅੱਜ ਇੱਕ ਤਾਂ ਮੌਕ ਡ੍ਰਿਲ ਕਰਨੀ ਹੈ ਤੇ ਬਲੈਕਆਊਟ ਦੀਦੀ ਉਹਦੇ ਵਿੱਚ ਆਪਣੀ ਜਿਹੜੀ ਹੈਗੀ ਡ੍ਰਿਲ ਹੋਣੀ ਹੈ ਉਹਦੇ ਸੰਬੰਧ ਵਿੱਚ ਕੱਲ ਆਪਾਂ ਪ੍ਰੈਸ ਬਰੀਫ ਜਾਰੀ ਕੀਤਾ ਸੀ ਜਿਹਦੇ ਵਿੱਚ ਆਪਾਂ ਲਿਖਤੀ ਵਿੱਚ ਭੇਜਿਆ ਤੁਹਾਨੂੰ ਕਿ ਆਪਾਂ 4 ਵਜੇ ਦੇ ਕਰੀਬ ਜਿਹੜਾ ਹੈਗਾ ਉਹ ਮੌਕ ਡ੍ਰਿਲ ਕਰਾਂਗੇ ਤੇ ਜਿਹੜਾ ਬਲੈਕਆਊਟ ਦਾ ਟਾਈਮ ਹੋਏਗਾ ਉਹ 8:30 ਵਜੇ ਦਾ ਹੋਏਗਾ ਤੇ ਇਹਦੇ ਵਿੱਚ ਮੈਂ ਆਮ ਜਨਤਾ ਨੂੰ ਪਬਲਿਕ ਨੂੰ ਇਹ ਸੂਚਿਤ ਕਰਨਾ ਚਾਹਾਂਗਾ ਕਿ ਇਹ ਮੌਕ ਡ੍ਰਿਲ ਜਿਹੜੀ ਹੈ ਇਹ ਸਿਰਫ ਇੱਕ ਪ੍ਰੀਪਰੇਟਰੀ ਐਕਸਰਸਾਈਜ਼ ਹੈ ਇਹਦੇ ਵਿੱਚ ਕਿਸੇ ਤਰੀਕੇ ਨਾਲ ਕਿਸੇ ਨੂੰ ਪਰੇਸ਼ਾਨ ਜਾਂ ਫਿਰ ਇਸ ਤਰੀਕੇ ਦੀ ਜਿਹੜਾ ਹੈਗਾ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈ ਬਸ ਆਪਾਂ ਆਪਣੇ ਆਪ ਨੂੰ ਤਿਆਰ ਕਰਕੇ ਰੱਖਿਏ ਕਿਸੇ ਵੀ ਜਿਹੜੀ ਕੋਈ ਵੀ ਘਟਨਾ ਹੋ ਸਕਦੀ ਹੈ ਉਹਦੇ ਬਾਰੇ ਤੇ ਇਹਦੇ ਨਾਲ ਨਾਲ ਜਿਹੜੀ ਮੈਂ ਖਾਸ ਤੌਰ ਤੇ ਜਿਹੜਾ ਮੌਕ ਡ੍ਰਿਲ ਦਾ ਪਾਰਟ ਹੈ ਉਹਦੇ ਬਾਰੇ ਇਹ ਦੱਸਣਾ ਚਾਹਾਂਗਾ ਕਿ ਉਸ ਵੇਲੇ ਕਿਸੇ ਤਰੀਕੇ ਦਾ ਸਾਇਰਨ ਜਿਹੜਾ ਫਰਸਟ ਵਾਲਾ 4 ਵਜੇ ਦਾ ਹੈ ਉਹਦੇ ਵਿੱਚ ਕੋਈ ਸਾਇਰਨ ਆਪਾਂ ਜਿਹੜਾ ਹੈਗਾ ਉਹ ਨਹੀਂ ਵਜਾਰੇ ਕਿਉਂਕਿ ਉਹ ਮੌਕ ਡ੍ਰਿਲ ਆਪਾਂ ਕੁਝ ਸਪੈਸੀਫਿਕ ਲੋਕੇਸ਼ਨਸ ਦੇ ਲਈ ਜਿਹੜੀ ਹੈਗੀ ਆ ਉਹ ਫਿਕਸ ਕੀਤੀ ਹੋਈ ਹੈ ਜਿਹਦੇ ਵਿੱਚ रेलवे स्टेशन ਜਿਹੜਾ ਆਪਣਾ ਮਿੱਤਲ ਮਾਲ ਹੈ ਤੇ ਇੱਕ ਆਪਣਾ ਜਿਹੜੀ ਇੱਕ ਇੰਡਸਟਰੀਅਲ ਯੂਨਿਟ ਹੈ ਐਨ ਐਫ ਐਲ ਉੱਥੇ ਆਪਾਂ ਮੌਕ ਡ੍ਰਿਲ ਕਰ ਰਹੇ ਹਾਂ ਜਿੱਥੇ ਆਪਣੀ ਟੀਮਜ਼ ਜਾਣ ਗਿਆ ਤੇ ਉਹ ਲੋਕਲ ਲੈਵਲ ਦਾ ਜਿਹੜਾ ਸਾਇਰਨ ਹੈ ਉਹਨੂੰ ਯੂਜ਼ ਕਰਕੇ ਉਹ ਡ੍ਰਿਲਸ ਨੂੰ ਆਪਾਂ ਅੰਜਾਮ ਦੇਵਾਂਗੇ ਇਸ ਤੋਂ ਇਲਾਵਾ ਕੱਲ ਮੈਂ ਆਪਣੀ ਤਰਫੋਂ ਜਿਹੜੀ ਹਦਾਇਤਾਂ ਨੇ ਡ੍ਰਿਲ ਦੇ ਦੌਰਾਨ ਖਾਸ ਕਰ ਸਕੂਲ ਦੇ ਬੱਚੇ ਕਾਲਜ ਦੇ ਬੱਚਿਆਂ ਨੂੰ ਉਹਨਾਂ ਨੂੰ ਇਨਫਾਰਮ ਕਰਨ ਦੇ ਵਾਸਤੇ ਉਹ ਕੱਲ ਸ਼ਾਮ ਆਪਾਂ ਉਹਨਾਂ ਨੂੰ ਇਨਫਾਰਮ ਕਰ ਦਿੱਤਾ ਸੀ ਅੱਜ ਆਪਾਂ ਜਿੰਨੇ ਵੀ ਆਪਣੇ ਸਕੂਲਸ ਨੇ ਉਹਦੇ ਵਿੱਚ ਸਾਰੇ ਪ੍ਰਿੰਸੀਪਲ ਸਾਹਿਬਾਨ ਹੈਡ ਟੀਚਰ ਸਾਹਿਬਾਨ ਆਪਣੇ ਆਪਣੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਏਅਰ ਏਅਰਟੈਕ ਜਾਂ ਫਿਰ ਹਿਸਤਰੀ ਕੇ ਦੀ ਕੋਧਾਣਾ ਕਰੇ ਕੋਈ ਵੀ ਜਿਹੜੀ ਸਿਚੁਏਸ਼ਨ ਅਰਾਈਜ਼ ਹੁੰਦੀ ਹੈ ਉਹਦੇ ਵਿੱਚ ਕਿਸ ਤਰੀਕੇ ਨਾਲ ਸੈਲਫ ਪ੍ਰੋਟੈਕਸ਼ਨ ਦੇ ਮੀਜਰਸ ਲੈਣੇ ਹੈ ਤੇ ਸਾਇਰਨਸ ਨੂੰ ਕਿਸ ਤਰੀਕੇ ਨਾਲ ਆਪਾਂ ਪਛਾਣ ਕਰਨੀ ਹੈ ਉਹਦੇ ਬਾਰੇ ਜਿਹੜਾ ਹੈਗਾ ਅੱਜ ਜਾਗਰੂਕ ਕਰ ਰਹੇ ਨੇ ਤੇ ਜਿਹੜਾ ਬਲੈਕਆਊਟ ਦਾ ਟਾਈਮ ਹੈ ਉਹ ਮੈਂ ਇੱਕ ਵਾਰ ਫਿਰ ਰਿਪੀਟ ਕਰ ਦੇਣਾ 8:30 ਵਜੇ ਬਠਿੰਡੇ ਦਾ ਹੋਏਗਾ 8:30 ਵਜੇ ਸਭ ਤੋਂ ਪਹਿਲਾਂ ਇੱਕ ਸਾਇਰਨ ਆਊਗੀ ਜਿਹੜਾ ਮੈਂ ਕੱਲ ਤੁਹਾਨੂੰ ਵੀਡੀਓ ਵੀ ਭੇਜੀ ਹੈ ਉਹਦੇ ਵਿੱਚ ਇੱਕ ਫਲਕਚੂਏਟਿੰਗ ਸਾਇਰਨ ਜਿਹੜਾ ਕਿ ਸਿਟੀ ਦੇ ਵੱਖ-ਵੱਖ ਏਰੀਆਜ਼ ਵਿੱਚ ਵਜੇਗੀ ਉਹਦੇ ਨਾਲ ਬਲੈਕਆਊਟ ਹੋ ਜਾਏਗਾ ਤੇ ਜਦੋਂ ਬਲੈਕਆਊਟ ਹੋ ਜਾਂਦਾ ਹੈ ਬਲੈਕਆਊਟ ਦਾ ਸਿਰਫ ਇਹ ਨਹੀਂ ਆਪਾਂ ਬਿਜਲੀ ਦਾ ਕੱਟ ਪਿੱਛੇ ਵੀ ਕਰਾਂਗੇ ਪਰ ਜੇ ਕਿਸੇ ਦਾ ਇਨਵਰਟਰ ਹੈ ਕਿਸੇ ਦੀ ਸੋਲਰ ਲਾਈਟਸ ਹੈ ਉਹ ਵੀ ਤੁਸੀਂ ਆਪਣੀ ਜਿਹੜੀ ਹੈਗੀ ਆ ਉਹ ਬੰਦ ਕਰਨੀਆਂ ਨੇ ਇਹਦੇ ਵਿੱਚ ਖਾਸ ਕਰ ਜਿਹੜੇ ਆਪਣੇ ਹਸਪੀਟਲਸ ਨੇ ਉਹ ਆਪਣਾ ਬੈਕਅਪ ਜਿਹੜਾ ਹੈਗਾ ਉਹ ਤਿਆਰ ਕਰ ਲੈਣ ਆਪਣੇ ਉਹਨਕੇ ਕਿਉਂਕਿ ਉਹ ਐਸੈਂਸ਼ੀਅਲ ਸਰਵਿਸਿਜ਼ ਵਾਲੇ ਨੇ ਪਰ ਫਿਰ ਵੀ ਉਹਨਾਂ ਨੂੰ ਇੰਨਾ ਧਿਆਨ ਰੱਖਣਾ ਪਵੇਗਾ ਕਿ ਜਿਹੜੇ ਉਹਨਾਂ ਦੀ ਵਿੰਡੋਜ਼ ਹੈ ਜਾਂ ਜਿੱਥੇ ਲਾਈਟ ਬਾਹਰਸ ਆ ਸਕਦੀ ਹੈ ਉੱਤੇ ਕਰਟਨਸ ਵਗੈਰਾ ਲਾ ਲੈਣ ਤਾਂ ਜੋ ਉਹਨਾਂ ਦੀ ਜਿਹੜੀ ਲਾਈਟ ਹੈ ਉਹ ਬਾਹਰ ਨਾ ਜਾਵੇ ਅੰਦਰ ਉਹ ਕੰਮ ਕਰ ਸਕਦੇ ਨੇ ਤੇ ਇਸ ਤੋਂ ਇਲਾਵਾ ਵੀ ਕੁਝ ਆਪਣੇ 2-3 ਜਿਹੜੇ ਵਾਈਟਲ ਇੰਸਟਾਲੇਸ਼ਨਸ ਹੈ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਇਸ ਤੋਂ ਛੂਟ ਦੇ ਰਹੇ ਨੇ ਪਰ ਉਹਨਾਂ ਨੂੰ ਫਿਰ ਵੀ ਸਿਰਫ ਜਿਹੜਾ ਉਹਨਾਂ ਦੀ ਐਮਰਜੈਂਸੀ ਵਾਲੀ ਪਾਰਟ ਹੈ ਲਾਈਟ ਸੇ ਸਿਰਫ ਉਹਨਾਂ ਹੀ ਔਨ ਰੱਖਣਾ ਪਵੇਗਾ ਬਾਕੀ ਸਾਰਾ ਬੰਦ ਕਰਨਾ ਪਵੇਗਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਪਬਲਿਕ ਨੂੰ ਕਿ ਕਿਸੇ ਤਰੀਕੇ ਨਾਲ 10-15 ਮਿੰਟ ਦਾ ਇਹ ਸਮਾਂ ਹੋਏਗਾ ਇਹਦੇ ਵਿੱਚ ਪੂਰਨ ਸਹਿਯੋਗ ਦਿਓ ਜਦੋਂ ਆਪਾਂ ਸਾਇਰਨ ਬਜਾਉਂਦੇ ਆ ਤਾਂ ਲਾਈਟ ਡਿਮ ਹੁੰਦੀ ਹੈ ਤੁਸੀਂ ਆਪਣੇ ਹਿਸਾਬ ਨਾਲ ਆਪਣੇ ਘਰਾਂ ਵਿੱਚ ਵੀ ਇਹ ਆਈਡੈਂਟੀਫਾਈ ਕਰੋ ਕਿ ਤੁਸੀਂ ਕਿਥੇ ਖੁਦਾਣਾ ਕਰੇ ਜੇ ਕੱਲ ਨੂੰ ਕੋਈ 에ਅਰ ਸਟ੍ਰਾਈਕ ਹੁੰਦੀ ਹੈ ਤਾਂ ਕਿਸ ਤਰੀਕੇ ਨਾਲ ਤੁਸੀਂ ਛਪਣਾ ਹੈ ਕਿ ਟ੍ਰੈਂਚਸ ਵਿੱਚ ਮੈਂ ਉਹਦਾ ਪ੍ਰੋਪਰ ਵੀਡੀਓ ਵੀ ਤੁਹਾਨੂੰ ਪੇਜਿਆ ਹੈ ਭਾਰਤ ਸਰਕਾਰ ਵੱਲੋਂ ਵੀ ਉਹਦੀ ਕਈ ਕਈ ਵੀਡੀਓਜ਼ ਜਿਹੜੀ ਹੈ ਕਿ ਉਹ ਫੇਸਬੁੱਕ ਐਕਸ ਤੇ ਵੀ ਤੁਹਾਨੂੰ ਮਿਲ ਜਾਣ ਗਿਆ ਉਹਨਾਂ ਨੂੰ ਵੀ ਇੱਕ ਵਾਰ ਜ਼ਰੂਰ ਦੇਖ ਲਓ ਤਾਂ ਜਿੱਦੀ ਵੀ ਉਹਨੇ ਹਦਾਇਤਾਂ ਨੇ ਉਹਨਾਂ ਨੂੰ ਬਿਲਕੁਲ ਇਨ ਬਿਨ ਪਾਲਣਾ ਕੀਤੀ ਜਾਵੇ ਇੱਥੇ ਮੈਂ ਇਹ ਵੀ ਸਪਸ਼ਟ ਕਰਨਾ ਚਾਹਾਂਗਾ ਕਿ ਕਈ ਸਾਰੇ ਯੂਨਿਟਸ ਹੈਗੇ ਜਨਾਦੀ ਉੱਪਰ ਜਿਹੜੇ ਐਵੀਏਸ਼ਨ ਸੇਫਟੀ ਦੀ ਲਾਈਟਸ ਲੱਗੀ ਹੋਈ ਹੈ ਉਹ ਵੀ ਬੰਦ ਰਹਿਣਗੀਆਂ ਕਈ ਸਾਰੇ ਸਾਨੂੰ ਜਿਹੜਾ ਹੈਗਾ ਪੁੱਛ ਰਹੇ ਨੇ ਕਿ ਉਹਨਾਂ ਨੂੰ ਬੰਦ ਰੱਖਣਾ ਹੈ ਕਿ ਨਹੀਂ ਜਿਹੜਾ ਇਹ ਬਲੈਕਆਊਟ ਦਾ ਸਮਾਂ ਹੈ ਉਹਦੇ ਵਿੱਚ ਉਹ ਲਾਈਟਸ ਵੀ ਬੰਦ ਰਹਿਣਗੀਆਂ ਤੇ ਇਹ ਸਾਰੇ ਆਪਣੇ ਤਰਫੋਂ ਜਿਹੜਾ ਹੈਗਾ ਉਹ ਐਨਸ਼ੂਰ ਕਰ ਲੈਣ ਸਮਾਂ ਟਾਈਮ ਰਹਿ ਗਿਆ ਜੀ ਦਾ ਮੈਂ ਪਹਿਲਾਂ ਵੀ ਕਿਹਾ ਇਹ ਟੋਟਲ ਆਪਾਂ ਜਿਹੜਾ ਪ੍ਰੈਕਟਿਸ ਕਰ ਰਹੇ ਹਾਂ ਓਨਲੀ ਫॉर 10 ਮਿੰਟਸ ਕਿਉਂਕਿ ਇਹ ਪ੍ਰੀਪਰੇਟਰੀ ਹੈ। ਸਰ ਜੀ ਸੋਲਰ ਲਾਈਟ ਲੱਗੇ ਨੇ ਆਟੋਮੈਟਿਕਲੀ ਓਨ ਹੋ ਜਾਂਦੀਆਂ ਨੇ ਜਿਹੜੀਆਂ ਉਹਨਾਂ ਦਾ ਕੀ ਹੋਏ? ਜਿਹੜਾ ਮੈਂ ਕਿਹਾ ਕਿ ਜਿਹੜਾ ਜਿਹੜਾ ਜਿੱਥੇ ਤੇ ਆਪਣੇ ਸਰਕਾਰ ਦੀ ਤਰਫੋਂ ਹੈਗੀ ਹੈ ਉੱਥੇ ਆਪਾਂ ਕਨਸਰਨਡ ਪੰਚਾਇਤ ਜਾਂ ਕਾਰਪੋਰੇਸ਼ਨ ਵੀ ਡਿਊਟੀ ਲਾ ਲੈਣੇ ਆ ਜਿੱਥੇ ਪ੍ਰਾਈਵੇਟ ਦੇ ਹੈਗੇ ਆ ਉਹ ਆਪਣੇ ਪੱਧਰ ਤੇ ਉਹਨਾਂ ਕੱਟ ਕਰਨ ਦਾ ਪ੍ਰਬੰਧ ਕਰ ਲੈਣ। ਸਰ ਇਹ ਸਾਰੇ ਸ਼ਹਿਰ ਸੀ ਇਹ ਅਲੱਗ ਪਿੰਡਾਂ 'ਚ ਵੀ ਦੇਖਿਏ ਮੈਂ ਜਿਹੜੇ ਆਪਣੇ ਸਾਇਰਨਸ ਨੇ ਉਹ ਕੁਝ ਪਿੰਡਾਂ ਨੂੰ ਕਵਰ ਕਰਦੇ ਨੇ ਮੇਜਰ ਫੋਕਸ ਆਪਣਾ ਸਿਟੀ ਏਰੀਆਸ ਤੇ ਹੈ ਪਰ ਜਿੱਥੇ-ਜਿੱਥੇ ਸਾਇਰਨ ਦੀ ਆਵਾਜ਼ ਸੁਣਾਈ ਦਿੰਦੀ ਹੈ ਉਹ ਵੀ ਕਰਨੇ ਬਟ ਬਲੈਕਆਊਟ ਜਿਹੜਾ ਆਏਗਾ ਉਹ ਪੂਰੇ ਜ਼ਿਲ੍ਹੇ ਦਾ ਹੋਏਗਾ ਚਾਹੇ ਉੱਤੇ ਆਵਾਜ਼ ਪਹੁੰਚੇ ਜਾਂ ਨਾ ਪਹੁੰਚੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਇਨਫੋਰਮੇਸ਼ਨ ਕਿਸੇ ਹੋਰ ਤਰੀਕੇ ਨਾਲ ਆਪਾਂ ਪਹੁੰਚਾ ਦਈਏ ਪਰ ਜੇ ਤੁਹਾਨੂੰ ਇਨਫੋਰਮੇਸ਼ਨ ਨਹੀਂ ਪਹੁੰਚਦੀ ਤੇ ਬਲੈਕਆਊਟ 8:30 ਵਜੇ ਜਦੋਂ ਬਿਜਲੀ ਕੱਟ ਹੋ ਜੂਗੀ ਤਾਂ ਯੂ ਸ਼ੁਡ ਇਮੀਡੀਏਟਲੀ ਜਿਹੜੇ ਆਪਾਂ ਮੇਜਰਸ ਕਹੇ ਨੇ ਉਹ ਸਾਰੇ ਪਿੰਡ ਵਾਲੇ ਵੀ ਉਹਨੂੰ ਲਾਗੂ ਕਰ ਲੈ ਸਰ ਸਾਰੇ ਜੇ ਵੀ ਵਹੀਕਲਸ ਜਾ ਰਹੇ ਨੇ ਤਾਂ ਉਹਦੇ ਲਾਈਟਸ ਜਗੀਆਂ ਹੁੰਦੀਆਂ ਨੇ ਕਿ ਉਹਨਾਂ ਨੂੰ ਉੱਥੇ ਸੇ ਰੁਕਣ ਦੀ ਇਹ ਤੁਸੀਂ ਉਹਦੇ ਵਿੱਚ ਦੇਖੋਗੇ ਵੀ ਜਿਹੜਾ ਆਪਾਂ ਹਦਾਇਤਾਂ ਜਾਰੀ ਕੀਤੀਆਂ ਨੇ ਉਹਦੇ ਵਿੱਚ ਰੇਲਵੇ ਦੀ ਜੇ ਕੋਚ ਵਿੱਚ ਬੈਠੇ ਹੋ ਤਾਂ ਤੁਸੀਂ ਕਿਸ ਤਰੀਕੇ ਨਾਲ ਕਰਨਾ ਹੈ ਜੇ ਤੁਸੀਂ ਗੱਡੀ ਚਲਾ ਰਹੇ ਹੋ ਉਹਦੀ کون ਕਿਹੜੀ ਵਾਲੀ ਲਾਈਟ ਤੁਸੀਂ ਚਲਾ ਸਕਦੇ ਹੋ ਕਿਹੜੀ ਵਾਲੀ ਨਹੀਂ ਚਲਾ ਸਕਦੇ ਉਹ ਵੀ ਸਾਰਾ ਆਪਾਂ ਮੈਂਸ਼ਨ ਕੀਤਾ ਹੋਇਆ ਤੁਸੀਂ ਸਾਈਡ ਤੇ ਮੂਵ ਕਰਨਾ ਹੈ ਉਹ ਵੀ ਉਹਦੇ ਵਿੱਚ ਮੈਂਸ਼ਨਡ ਹੈ ਇੱਕ ਵਾਰ ਕਾਈਂਡਲੀ ਜਿਹੜੀ ਵੀਡੀਓਜ਼ ਆਪਾਂ ਭੇਜਿਆ ਨੇ ਜਿਹੜੀ ਭਾਰਤ ਸਰਕਾਰ ਨੇ ਵੀ ਦਿੱਤੀਆਂ ਨੇ ਉਹਨੂੰ ਸਾਰੇ ਇੱਕ ਨਾਲ ਚੰਗੀ

ਕੋਈ ਵੀ ਵਿਅਕਤੀ ਆਪਣੀ ਪਦਰਤੇ ਬਗੈਰ ਵੈਰੀਫਿਕੇਸ਼ਨ ਦੇ ਕੋਈ ਅਨਨੇਸੈਸਰੀ ਨਿਊਜ਼ ਨਾ ਪਾਏ ਬਹੁਤ ਸਾਰੀ ਚੀਜ਼ਾਂ ਇਹੋ ਜੀਆਂ ਨੇ ਜਿੱਤੇ ਐਕਸ ਤੇ ਆ ਜਾਂਦਾ ਹੈ ਜਦੋਂ ਆਪਾਂ ਵੈਰੀਫਾਈ ਕਰਦੇ ਹਾਂ ਤਾਂ ਉਹ 2 ਸਾਲ ਪੁਰਾਣੀ ਵੀਡੀਓ ਹੁੰਦੀ ਹੈ 3 ਸਾਲ ਪੁਰਾਣੀ ਵੀਡੀਓ ਹੁੰਦੀ ਹੈ ਉਸ ਕਰਕੇ ਲੋਕਾਂ ਵਿੱਚ ਅਨਨੇਸੈਸਰੀ ਜਿਹੜਾ ਹੈਗਾ ਇੱਕ ਮਾਹੌਲ ਤਣਾਅਪੂਰਨ ਬਣ ਜਾਂਦਾ ਹੈ ਮੈਂ ਸਾਰਿਆਂ ਨੂੰ ਬੇਨਤੀ ਇਹ ਹੀ ਕਰਾਂਗਾ ਕਿ ਤੁਸੀਂ ਕ੍ਰੈਡੀਬਲ ਇਨਫੋਰਮੇਸ਼ਨ ਦੇ ਵਾਸਤੇ ਜਿਹੜਾ ਡੀਪੀਆਰਓ ਸਾਹਿਬ ਇਨਫੋਰਮੇਸ਼ਨ ਪੇਸ਼ਦੇ ਜਾਂ ਫਿਰ ਮੇਰੇ ਖਾਡੇ ਵਾਸਤੇ ਤੁਹਾਡੇ ਰਾਹੀਂ ਜਿਹੜਾ ਹੈਗਾ ਉਹ ਪੇਸ਼ਦਾ ਤੇ ਉਸ ਤੇ ਹੀ ਨਿਰਭਰ ਕਰ ਲਿਆ ਜਿੱਤੇ ਸਾਡੇ ਸਰਟੀਫਾਈਡ ਜਰਨਲਿਸਟਸ ਨੇ ਸਾਡੀ ਪ੍ਰੋਪਰ ਚੈਨਲਸ ਨੇ ਸਾਡੇ ਸਰਕਾਰ ਦੇ ਹੈਂਡਲਸ ਨੇ ਬਟਿੰਡਾ ਦੀ ਆਪਣਾ ਡੀਸੀ ਆਪਣਾ ਡੀਪੀਆਰ ਉਹਦਾ ਵੀ ਆਪਣਾ ਐਕਸ ਦਾ ਵੀ ਪੇਜ ਹੈ ਫੇਸਬੁਕ ਦਾ ਵੀ ਪੇਜ ਹੈ ਐਸਐਸਪੀ ਮੈਡਮ ਦਾ ਵੀ ਆਪਣਾ ਪੇਜ ਹੈ ਜਿੱਥੇ ਵੀ ਤੁਹਾਨੂੰ ਲੱਗੇ ਇਹਨਾਂ ਪੇजेस ਨੂੰ ਫੋਲੋ ਕਰੋ ਤਾਂ ਜਿਹੜਾ ਜਿਹੜੀ ਵੀ ਕੋਈ ਇਨਫੋਰਮੇਸ਼ਨ ਹੋਗੀ ਆਪਾਂ ਉਸ ਦੇ ਉੱਤੇ ਵੀ ਇਹਨੋਂ ਜਿਹੜਾ ਹੈਗਾ ਅਪਡੇਟ ਕਰਾਂਗੇ ਸਾਰੇ ਪਿੰਡ ਦੀ ਆਹ ਆ ਰਹੀ ਹੈ ਜੀ ਕੋਈ ਉਹਦੇ ਉਹਦੇ ਬਾਰੇ ਮੈਂ ਕਾਈਂਡਲੀ ਅਭੀ ਗੱਲ ਨਹੀਂ ਕਰਨਾ ਚਾਹੁੰਦਾ ਸਾਰੇ ਇੱਕ ਦਿਨ ਦਾ ਕਿ ਲਗਾਤਾਰੀ ਹੋਏਗਾ ਸਰ ਨਹੀਂ ਅੱਜ ਮੈਂ ਪਹਿਲਾ ਏ ਥਿਸ ਇਜ਼ ਅ ਪ੍ਰੀਪਰੇਟਰੀ ਸਟੇਜ ਸਿਰਫ ਅੱਜ ਹੋਣਾ ਹੈ ਆ ਮੌਕ ਡਿਲਸ 4 ਵਜੇ ਤੇ ਉਸ ਤੋਂ ਬਾਅਦ ਜਿਹੜਾ ਬਲੈਕਆਊਟ ਹੈ 8:30 ਤੋਂ ਲੈ ਕੇ 8:40 ਤੱਕ थैंक यू ਸੋ ਮਚ <laughs>